2.5 ਮਹੀਨੇ ਬਾਅਦ ਅਸੀਂ ਕੈਨੇਡਾ ਗਏ ਸੀ, ਉੱਥੇ 2 ਮਹੀਨੇ ਲਾ ਕੇ ਆਏ ਹਾਂ। ਉੱਥੇ ਸਾਰਾ ਸਿਸਟਮ ਵੀ ਉੱਪਰ ਹੁੰਦਾ, ਨਹਾਉਣ ਦਾ, ਸੌਣ ਦਾ, ਸਾਰਾ ਕੁਛ। ਉੱਪਰ ਪੌੜੀਆਂ ਚੜ੍ਹ ਕੇ ਉੱਪਰ ਮੈਂ ਜਾਂਦੀ ਸੀ। ਉੱਥੇ ਸੌਣ ਵਾਸਤੇ ਵੀ, ਰਾਤ ਨੂੰ ਦਿਨੇ ਨਹਾਉਣਾ ਤੇ ਫਿਰ ਸੁਬਾਹ ਉੱਠ ਕੇ ਥੱਲੇ ਆਉਣਾ, ਰਸੋਈ ਉਹਨਾਂ ਦੀ ਥੱਲੇ ਹੁੰਦੀ ਸੀ, ਖਾਣ ਪੀਣ ਦਾ ਕੰਮ। ਬਾਕੀ ਬਾਹਰ ਘੁੰਮਣ ਫਿਰਨ ਵੀ ਜਾ ਵੜਦੇ ਸੀ, ਤੁਰ ਲੈਂਦੀ ਸੀ ਵਧੀਆ ਮੈਂ। ਮੇਰਾ ਨਾਮ ਨਰਿੰਦਰ ਕੌਰ, ਪਿੰਡ ਨਵਾਂ ਕਿਲ੍ਹਾ। ਤੇ ਮੈਨੂੰ 8-10 ਸਾਲ ਤੋਂ ਕਾਫੀ ਤਕਲੀਫ ਸੀ ਤੇ ਹੁਣ ਹੋ ਗਏ 10-11 ਮਹੀਨੇ ਆਪਰੇਸ਼ਨ ਕਰਾਏ ਨੂੰ, ਚੱਲਣ ਫਿਰਨ 'ਚ ਕੋਈ ਤਕਲੀਫ ਨਹੀਂ। ਹੋਰ ਬਠਿੰਡਿਓਂ ਨਾਗਪਾਲ ਹਸਪੀਟਲ 'ਚੋਂ ਆਪਰੇਸ਼ਨ ਕਰਾਇਆ, ਵਧੀਆ ਪ੍ਰਬੰਧ ਸੀ ਉੱਥੇ, ਸਟਾਫ ਵਧੀਆ ਸੀ। ਹਾਂ, ਪਹਿਲਾਂ ਨਾਲੋਂ ਠੀਕ ਆ ਬਹੁਤ, ਚੱਲਣ ਫਿਰਨ 'ਚ ਕੋਈ ਤਕਲੀਫ ਨਹੀਂ। ਪਹਿਲਾਂ ਜਿਵੇਂ ਹੁਣ ਬਹਿ ਕੇ ਵੀ ਉੱਠਿਆ ਨਹੀਂ ਸੀ ਜਾਂਦਾ, ਸੋਜਸ਼ ਸੀ ਗੋਡਿਆਂ ਤੇ, ਬਹੁਤ ਜ਼ਿਆਦਾ ਸੁੱਜੇ ਹੋਏ ਸੀ, ਬਾਹਲਾ ਚਿਰ ਖੜਿਆ ਨਹੀਂ ਸੀ ਜਾਂਦਾ। ਉਹ ਐਂ ਹੁੰਦਾ ਵੀ ਵਿੱਚ ਕੋਈ ਅੜ ਗਿਆ ਗੋਡੇ ਦੇ ਵਿੱਚ, ਫਿਰ ਕੜਕ ਦੇਣ ਕੜਾਕਾ ਪੈਂਦਾ ਸੀ ਤਾਂ ਫਿਰ ਤੁਰਿਆ ਜਾਂਦਾ ਸੀ। ਹਾਂ, ਸੌਣ ਵੇਲੇ ਟਸ ਟਸ ਹੁੰਦੀ ਰਹਿੰਦੀ ਸੀ ਵਿੱਚ, ਜਿਵੇਂ ਗੋਡੇ ਦੇ ਵਿੱਚ, ਤੇ ਪਾਸਾ ਆਸਾ ਲੈਣ 'ਚ ਤਕਲੀਫ ਹੁੰਦੀ ਸੀ। ਹੁਣ ਪਾਸੇ ਨਹੀਂ, ਹੁਣ ਉਹ ਤਕਲੀਫ ਕੋਈ ਨਹੀਂ। ਬਸ 2.5 ਮਹੀਨੇ ਬਾਅਦ ਅਸੀਂ ਕੈਨੇਡਾ ਗਏ ਸੀ, ਉੱਥੇ 2 ਮਹੀਨੇ ਲਾ ਕੇ ਆਏ ਹਾਂ। ਉੱਥੇ ਸਾਰਾ ਸਿਸਟਮ ਵੀ ਉੱਪਰ ਹੁੰਦਾ, ਨਹਾਉਣ ਦਾ, ਸੌਣ ਦਾ, ਸਾਰਾ ਕੁਛ। ਉੱਪਰ ਪੌੜੀਆਂ ਚੜ੍ਹ ਕੇ ਉੱਪਰ ਮੈਂ ਜਾਂਦੀ ਸੀ। ਉੱਥੇ ਸੌਣ ਵਾਸਤੇ ਵੀ, ਰਾਤ ਨੂੰ ਦਿਨੇ ਨਹਾਉਣਾ ਤੇ ਫਿਰ ਸੁਬਾਹ ਉੱਠ ਕੇ ਥੱਲੇ ਆਉਣਾ, ਰਸੋਈ ਉਹਨਾਂ ਦੀ ਥੱਲੇ ਹੁੰਦੀ ਸੀ, ਖਾਣ ਪੀਣ ਦਾ ਕੰਮ। ਬਾਕੀ ਬਾਹਰ ਘੁੰਮਣ ਫਿਰਨ ਵੀ ਜਾ ਵੜਦੇ ਸੀ, ਤੁਰ ਲੈਂਦੀ ਸੀ।